ਸਭ ਤੋਂ ਪਹਿਲਾਂ ਜੀ ਸਾਰੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਕਤ ਅਸੀਂ ਹਲਕਾ ਭੁਲੱਥ ਦਾ ਜਿਹੜਾ ਮੰਡ ਦਾ ਇਲਾਕਾ ਵਾ, ਦਰਿਆ ਬਿਆਸ ਸਾਡੇ ਪਿੱਛੇ ਪੂਰਾ ਨੱਕੋ ਨੱਕ ਭਰਿਆ ਹੋਇਆ, ਧੁੱਸੀ ਬੰਨ੍ਹ ਦੇ ਉੱਤੇ ਖੜੇ ਹਾਂ ਅਸੀਂ। ਇਹ ਜਿਹੜਾ ਪੁਆਇੰਟ ਹੈ, ਇਹ ਮੰਡ ਇਬਰਾਹਿਮਵਾਲ ਦਾ ਪੁਆਇੰਟ ਆ। ਉੱਥੋਂ ਦੇ ਸਤਿਕਾਰਯੋਗ ਸਰਪੰਚ ਸਾਹਿਬ, ਉਹਨਾਂ ਦੇ ਹੋਣਹਾਰ ਸੁਪੁੱਤਰ ਸੋਨੂ ਸਾਡੇ ਨਾਲ ਆ ਔਰ ਹੋਰ ਲਾਗੇ ਲਾਗੇ ਜਿਹੜਾ ਮੰਡ ਦੇ ਛੋਟੇ ਛੋਟੇ ਪਿੰਡ ਨੇ, ਜਿਵੇਂ ਧੱਕੜਾਂ ਵੀ ਆ ਮੰਡ, ਉੱਥੋਂ ਦੇ ਸਰਪੰਚ ਸਾਹਿਬ ਹਰਦੀਪ ਸਿੰਘ ਜੀ ਸੰਧੂ ਸਾਹਿਬ ਅਤੇ ਭਾਰਤੀ ਕਿਸਾਨ ਯੂਨੀਅਨ ਦੇ ਬੜੇ ਪਤਵੰਤੇ ਸੱਜਣ ਸਰਦਾਰ ਜੋਗਾ ਸਿੰਘ ਜੀ ਇਬਰਾਹਿਮਵਾਲ ਅਤੇ ਹੋਰ ਬਹੁਤ ਸਾਰੇ ਸਤਿਕਾਰਯੋਗ ਸੱਜਣ ਇੱਥੇ ਸਾਡੇ ਨਾਲ ਵਿਰਾਜਮਾਨ ਨੇ, ਆਏ ਹੋਏ ਨੇ। ਔਰ ਅੱਜ ਮੈਂ ਬਹੁਤ ਮਸ਼ਕੂਰ ਹਾਂ, ਮੇਰੇ ਖੱਬੇ ਪਾਸੇ ਤੁਸੀਂ ਦੇਖ ਸਕਦੇ ਹੋ ਸਰਦਾਰ ਕੁਲਦੀਪ ਸਿੰਘ ਜੀ, ਇਹਨਾਂ ਦਾ ਪਿੰਡ ਹੈ ਪੰਡੋਰੀ ਔਰ ਪੰਡੋਰੀ ਰਾਜਪੂਤਾਂ, ਇਹ ਸਾਡੇ ਹਲਕੇ 'ਚ ਨੇ ਔਰ ਇਹਨਾਂ ਦੇ ਬੱਚੇ ਬਾਹਰ ਨੇ, ਵਿਦੇਸ਼ਾਂ ਦੇ ਵਿੱਚ ਨੇ, ਪਿੰਡ ਦੇ ਨੰਬਰਦਾਰ ਵੀ ਨੇ, ਸਾਬਕ ਸਰਪੰਚ ਵੀ ਨੇ। ਇਹਨਾਂ ਨੇ ਅੱਜ ਆਪਣੇ ਵੱਲੋਂ ਇੱਕ ਟਰਾਲੀ ਪੂਰੀ ਭਰ ਕੇ, ਉਹ ਪਿੱਛੇ ਦਿਖਾਇਓ ਜ਼ਰਾ, ਉਹ ਜਿਹੜਾ ਪਸ਼ੂਆਂ ਲਈ ਅਚਾਰ ਹੈ ਜਾਂ ਜਿਹੜਾ ਚਾਰਾ ਕਹਿ ਲਓ, ਉਹਦਾ ਪ੍ਰਬੰਧ ਕਰਕੇ ਇਹਨਾਂ ਨੇ ਜਿਹੜਾ ਲਿਆ ਕੇ ਤੇ ਇੱਥੇ ਜਿਹੜੇ ਹੜ੍ਹ ਪੀੜਤ ਲੋਕੀ ਨੇ ਉਹਨਾਂ ਵਾਸਤੇ ਪ੍ਰਬੰਧ ਕੀਤਾ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਮਸ਼ਕੂਰ ਹਾਂ। ਤੇ ਨਾਲ ਹੀ ਮੈਂ ਇੱਧਰ ਮੇਰੇ ਸੱਜੇ ਪਾਸੇ ਵੀ ਸਰਦਾਰ ਮਾਨ ਸਿੰਘ ਨੇ, ਇਹ ਮੌਕੇ ਦੇ ਸਰਪੰਚ ਨੇ ਪਿੰਡ ਅਕਾਲੇ ਦੇ ਔਰ ਇਹਨਾਂ ਦੇ ਵੀ ਬੱਚੇ ਬਾਹਰ ਵਿਦੇਸ਼ਾਂ ਵਿੱਚ ਨੇ। ਇਹਨਾਂ ਨੇ ਅੱਜ ਤੋਂ 2 ਦਿਨ ਪਹਿਲਾਂ ਜਿਹੜਾ ਸਾਡਾ ਦੂਸਰਾ ਅਗਲਾ ਰੈਂਪ ਹੈ, ਕੂਕਾ ਰੈਂਪ ਜਿਸ ਨੂੰ ਕਹਿੰਦੇ ਨੇ, ਮੰਡ ਕੂਕਾ ਰੈਂਪ, ਉੱਥੇ ਆਣ ਕੇ ਇਹਨਾਂ ਨੇ ਸਿਮਿਲਰਲੀ ਇੱਕ ਪੂਰੀ ਟਰਾਲੀ ਇਸੇ ਤਰੀਕੇ ਨਾਲ ਪਸ਼ੂਆਂ ਦੇ ਅਚਾਰ ਵਾਸਤੇ ਜਿਹੜਾ ਸੀਗਾ ਉਹਦਾ ਯੋਗਦਾਨ ਪਾਇਆ। ਜਦ ਆਪਾਂ ਖੜੇ ਆ, ਪਿੱਛੇ ਨਿਗਾਹ ਮਾਰੋ, ਇੱਕ ਟਰੈਕਟਰ ਟਰਾਲੀ ਹੋਰ ਲੈ ਕੇ ਆਏ ਨੇ। ਇਹ ਟਹਿਲ ਸਿੰਘ ਬਾਜਵਾ ਨੇ ਜੀ, ਸਾਡੇ ਬਹੁਤ ਸਤਿਕਾਰਯੋਗ ਸਵਰਗਵਾਸੀ ਸਰਦਾਰ ਅਮਰੀਕ ਸਿੰਘ ਬਾਜਵਾ ਸਾਹਿਬ, ਉਹਨਾਂ ਦਾ ਸੁਪੁੱਤਰ ਆ। ਇਹਨਾਂ ਨੇ ਵੀ ਆਪਣੇ ਇਲਾਕੇ ਦੇ ਵਿੱਚ ਯੋਗਦਾਨ ਪਾਉਣ ਵਾਸਤੇ ਫੀਡ ਲੈ ਕੇ ਆਏ ਨੇ ਪਸ਼ੂਆਂ ਦੀ ਤੇ ਪਸ਼ੂਆਂ ਨੂੰ ਚਾਰਾ ਖਾਣ ਵਾਸਤੇ ਥੱਲੇ ਜਿਹੜੇ ਪਲਾਸਟਿਕ ਦੇ ਡਰਮ, ਉਹਨਾਂ ਦਾ ਪ੍ਰਬੰਧ ਕੀਤਾ ਤਾਂ ਕਿ ਸਾਡੇ ਇਲਾਕੇ ਦੇ ਵਿੱਚ ਜਿਹੜੇ ਬੇਜ਼ੁਬਾਨੇ ਨੇ ਉਹਨਾਂ ਦੀ ਮਦਦ ਕੀਤੀ ਜਾ ਸਕੇ। ਸਾਡੇ ਹਲਕੇ ਦੇ ਵਿੱਚ ਅੱਜ ਇੱਕ ਬੜੀ ਅਫਸੋਸਨਾਕ ਘਟਨਾ ਵਾਪਰੀ। ਮਕਸੂਦਪੁਰ ਪਿੰਡ ਦੀ ਸਾਡੀ ਇੱਕ ਸਤਿਕਾਰਯੋਗ ਭੈਣ ਨੇ ਮਾਯੂਸ ਹੋ ਕੇ ਆਪਣੀ ਜਾਨ ਵੀ ਗਵਾਤੀ ਇਸੇ ਦਰਿਆ ਦੇ ਵਿੱਚ ਛਾਲ ਮਾਰ ਕੇ। ਅਸੀਂ ਉਹਨਾਂ ਦੇ ਘਰ ਵੀ ਜਾਣਾ, ਅਫਸੋਸ ਕਰਨਾ ਵਾ। ਪਰ ਤੁਸੀਂ ਪਿੱਛੇ ਨਿਗਾਹ ਮਾਰੋਗੇ ਤਾਂ ਮੇਰਾ ਖਿਆਲ ਹੈ ਕਿ ਪਿੱਛੇ ਦਿਖਾ ਦਿਓ ਵੱਡਾ ਮੰਡ ਖੇਤਰ। ਕੱਲੇ ਸਾਡੇ ਹਲਕੇ ਦੇ ਮੰਡ ਖੇਤਰ ਦੇ ਵਿੱਚ ਮੈਂ ਕਹੂੰਗਾ ਹਜ਼ਾਰਾਂ ਏਕੜ ਫਸਲ ਤਬਾਹ ਹੋ ਗਈ ਹੈ। ਮੈਨੂੰ ਢਿੱਲਵਾਂ, ਇੱਥੇ ਵੀ ਲਾਗੇ ਵੀ ਖੜੇ ਕਿਸਾਨ ਸਾਰੇ, ਲੇਕਿਨ ਢਿੱਲਵਾਂ ਦੇ ਮੇਰੇ ਜਾਣਕਾਰ ਨੇ, ਜਿੱਦਾਂ ਹਰਨੇਕ ਸਿੰਘ, ਹਰਪ੍ਰੀਤ ਸਿੰਘ ਨੇਕੀ ਕਾਉਂਸਲਰ ਵੀ ਨੇ, ਨੰਬਰਦਾਰ ਕਰਮਜੀਤ ਸਿੰਘ ਜੀ, ਉਹਨਾਂ ਦਾ ਅੰਦਰ ਢਿੱਲਵਾਂ ਦੇ ਲਾਗੇ ਹੋਰ ਵੀ ਜ਼ਿਆਦਾ ਪਾਣੀ ਸੀਗਾ ਤੇ ਉੱਥੇ ਉਹਨਾਂ ਦਾ ਜਿਹੜਾ ਕਮਾਦ ਤੇ ਝੋਨੇ ਦੀ ਫਸਲ ਉਹ ਮੁਕੰਮਲ ਤਬਾਹ ਹੋ ਗਈ। ਜਿਵੇਂ ਕਿ ਇੱਕ ਜ਼ਿਮੀਂਦਾਰ ਹੀ ਆ, ਉਹਦਾ ਫਰਜ਼ ਕਰੋ 10 ਕਿੱਲੇ ਕਮਾਦ ਹੈ ਖੜਾ, ਤੇ 10 ਲੱਖ ਦਾ ਤਾਂ ਕਮਾਦ ਹੀ ਗਿਆ ਸਿੱਧਾ ਹੀ। ਤੇ ਜੇ ਇਹ ਜਿਹੜਾ ਲਾਸ ਹੋਇਆ, ਜੇ ਆਪਾਂ ਇਹਨੂੰ ਹਜ਼ਾਰ ਇਕੱਲੇ ਭੁਲੱਥ ਇਲਾਕੇ ਦੇ ਹਜ਼ਾਰਾਂ ਏਕੜਾਂ ਨੂੰ ਮਲਟੀਪਲਾਈ ਕਰਾਂਗੇ ਤਾਂ ਪਤਾ ਨਹੀਂ ਕਿੱਥੇ ਗੱਲ ਚੱਲ ਜਾਂਦੀ ਆ। ਤੇ ਜੇ ਆਪਾਂ ਵਿੱਚੇ ਸੁਲਤਾਨਪੁਰ, ਸ਼ਾਹਕੋਟ, ਗੁਰਦਾਸਪੁਰ, ਫਿਰੋਜ਼ਪੁਰ, ਸਾਰੇ ਦਰਿਆ ਪੀੜਤ ਪ੍ਰਭਾਵਿਤ ਜਿਹੜੇ ਇਲਾਕੇ ਨੇ, ਜੇ ਆਪਾਂ ਉਹਨਾਂ ਦੀ ਗੱਲ ਕਰਾਂਗੇ ਤਾਂ ਮੈਨੂੰ ਲੱਗਦਾ ਵਾ ਕੁਝ ਹਜ਼ਾਰ ਕਰੋੜ ਰੁਪਏ ਦੀ ਸੰਪਤੀ, ਫਸਲਾਂ ਕਿਸਾਨਾਂ ਦੀਆਂ punjab ਦੇ ਵਿੱਚ ਆ ਮੌਜੂਦਾ ਹੜ੍ਹ ਸਥਿਤੀ ਵਿੱਚ ਨੁਕਸਾਨ ਹੋਇਆ ਵਾ। ਔਰ ਇਹ ਹੜ੍ਹ ਜਿਹੜਾ ਵਾ ਪਿਛਲੇ 2023 ਦੇ ਵਿੱਚ ਵੀ ਇਦਾਂ ਦੇ ਹਾਲਾਤ ਪੈਦਾ ਹੋਏ ਸੀਗੇ, ਉਦੋਂ ਵੀ ਬੜਾ ਭਾਰੀ ਨੁਕਸਾਨ ਹੋਇਆ। ਸੋ ਮੈਨੂੰ ਇੱਥੇ ਅਫਸੋਸ ਇਸ ਗੱਲ ਦਾ ਵਾ ਕਿ ਸਰਕਾਰਾਂ ਇਹਦੇ ਵਾਸਤੇ ਪਹਿਲਾਂ ਪ੍ਰਬੰਧ ਕਿਉਂ ਨਹੀਂ ਕਰ ਸਕ ਰਹੀਆਂ। Bhagwant mann ਅੱਜ ਬਹੁਤ ਸਮੇਂ ਤੋਂ ਬਾਅਦ ਇੱਕਦਮ ਆਪਣਾ ਹੈਲੀਕਾਪਟਰ ਲਿਆ ਕੇ ਕਹਿੰਦਾ ਜੀ ਮੈਂ ਹੈਲੀਕਾਪਟਰ ਇੱਥੇ ਛੱਡ ਚੱਲਿਆ। ਹੈਲੀਕਾਪਟਰ ਨਾਲ ਤਾਂ ਪ੍ਰਬੰਧ ਨਹੀਂ ਨਾ ਹੋਣਾ ਲੋਕਾਂ ਦਾ, ਜਿਹੜਾ ਮੈਂ ਕਿਹਾ ਕੁਝ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਹੋਇਆ। ਇੱਕ ਹੈਲੀਕਾਪਟਰ 40, 50, 100, 200, 300 ਪਰਿਵਾਰ ਨੂੰ ਹੈਲੀਕਾਪਟਰ ਦੇ ਉੱਤੋਂ ਆਟਾ ਸੁੱਟ ਵੀ ਦਿਓਗੇ ਤਾਂ ਕੋਈ ਤੁਕ ਨਹੀਂ ਬਣਦੀ। ਉਹ ਬੜੀ ਬੇਤੁਕੀ ਜਿਹੀ ਦਲੀਲ ਸੀਗੀ। ਇਹਦੇ ਨਾਲੋਂ ਚੰਗਾ ਕਿ punjab ਸਰਕਾਰ ਹਰ ਸਾਲ ਹੜ੍ਹਾਂ ਤੋਂ ਪਹਿਲਾਂ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਪ੍ਰੋਪਰ ਤਰੀਕੇ ਨਾਲ ਇਹਦੀ ਪੂਰਾ ਇਹਦਾ ਜਾਇਜ਼ਾ ਲੈਣਾ ਚਾਹੀਦਾ ਵਾ ਕਿ ਕਿੱਥੇ ਕਿੱਥੇ ਦਰਿਆਵਾਂ ਦੇ ਵਿੱਚ ਬੋਟਲਨੈਕਸ ਨੇ, ਕਿੱਥੇ ਕਿੱਥੇ ਡੀਸਿਲਟਿੰਗ ਹੋਣ ਵਾਲੀ, ਕਿੱਥੇ ਕਿੱਥੇ ਦਰਿਆ ਜਾਂ ਸਾਡੀਆਂ ਵਹੀਆਂ ਜਾਂ ਸਾਡੇ ਜਿਹੜੇ ਹੋਰ ਨਾਲੇ ਨੂਲੇ ਨੇ, ਇਹਨਾਂ ਦੀ ਸਫਾਈ ਕੌਣ ਕਰਾਊਗਾ? ਕਿਸੇ ਨੇ ਨਹੀਂ ਕਰਾਈ। ਔਰ ਜਦੋਂ ਪਾਣੀ ਪਿੱਛੋਂ ਡੈਮਾਂ ਚੋਂ, ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਦੀ ਵੀ ਮੈਂ ਸਮਝਦਾ ਕਿ ਬਹੁਤ ਲੋਕਾਂ ਦੇ ਮਨ ਵਿੱਚ ਸ਼ੰਕਾ ਵਾ ਕਿ ਡੈਮਸ ਸਾਰਾ ਪਾਣੀ ਨੂੰ ਜਦੋਂ ਲੋੜ ਹੁੰਦੀ ਥੱਲੇ ਫਸਲਾਂ ਵਾਸਤੇ ਪਾਣੀ, ਉਦੋਂ ਪਾਣੀ ਨੂੰ ਹੋਲਡ ਕਿਉਂ ਕੀਤਾ ਜਾਂਦਾ? ਜਿਵੇਂ ਭਾਖੜਾ ਡੈਮ ਹੀ ਆ, 1650 ਫੁੱਟ ਤੱਕ ਜਾਂ ਉਸ ਲੈਵਲ ਤੱਕ ਪਾਣੀ ਨੂੰ ਕਿਉਂ ਹੋਲਡ ਕੀਤਾ ਜਾਂਦਾ? ਕਿਉਂ ਨਹੀਂ ਰੈਗੂਲਰਲੀ ਡੈਮਾਂ ਚੋਂ ਪਾਣੀ ਰਿਲੀਜ਼ ਕੀਤਾ ਜਾਂਦਾ ਤਾਂ ਕਿ punjab ਦੇ ਲੋਕ ਜਿਹੜੇ ਨੇ ਉਹ ਆਪਣੀਆਂ ਫਸਲਾਂ ਵੀ ਪਾਲ ਸਕਣ, ਪਾਣੀ ਉਹਨਾਂ ਦੇ ਖੇਤਾਂ ਤੱਕ ਪਹੁੰਚੇ? ਉਦੋਂ ਪਾਣੀ ਦਾ ਰੌਲਾ ਪੈਂਦਾ ਰਹਿੰਦਾ ਵਾ, ਡੈਮਸ ਨੂੰ ਪਾਣੀ ਹੋਲਡ ਕੀਤੇ ਜਾਂਦੇ। ਜਦੋਂ ਉੱਤਰ ਪਹਾੜਾਂ ਵਿੱਚ ਪੂਰਾ ਪਾਣੀ ਬਰਸਾਤ ਦਾ ਪਹਾੜਾਂ 'ਚ ਜਮ੍ਹਾਂ ਹੋ ਜਾਂਦਾ ਤੇ ਫਿਰ ਇੱਕਦਮ ਜਦੋਂ ਗੇਟ ਖੋਲ੍ਹਦੇ ਨੇ ਤੇ ਆਹ ਸਾਰਾ ਜਿਹੜਾ ਹੜ੍ਹ ਵਾਲੀ ਸਥਿਤੀ ਹੈ ਜਿਹੜੀ punjab ਦੇ ਵਿੱਚ ਬਣਦੀ ਆ। Bhagwant mann ਦੀ ਆਪਣੇ ਜ਼ੁਬਾਨੀ ਆ, ਜਦੋਂ ਆਪੋਜੀਸ਼ਨ ਵਿੱਚ ਸੀਗਾ, ਕਿ ਇਹ ਕੁਦਰਤੀ ਆਫਤ ਨਹੀਂ ਗੀ, ਇਹ ਮੈਨ ਮੇਡ ਆਫਤ ਆ। ਨਲਾਇਕੀ ਆ ਸਰਕਾਰਾਂ ਦੀ, ਜਦੋਂ ਸਮੇਂ ਸਿਰ ਨਹੀਂ ਉੱਠਦੀਆਂ ਤੇ ਫਿਰ ਉਹ ਜਿਹੜਾ ਹੈ ਲੋਕਾਂ ਨੂੰ ਉਹਦਾ ਖਮਿਆਜ਼ਾ ਭੁਗਤਣਾ ਪੈਂਦਾ ਵਾ। ਅੱਜ ਤੁਸੀਂ ਦੇਖ ਸਕਦੇ ਹੋ ਸਾਰਿਆਂ ਦੇ ਇੱਥੇ ਮੇਰੇ ਸਤਿਕਾਰਯੋਗ ਸਾਰੇ ਕਿਸਾਨ ਵੀਰ ਖੜੇ ਨੇ, ਇਹਨਾਂ ਦੇ ਚਿਹਰਿਆਂ ਤੇ ਨਿਗਾਹ ਮਾਰ ਕੇ ਦੇਖ ਲਓ, ਇਹਨਾਂ ਦੇ ਘਰਾਂ ਦੇ ਵਿੱਚ ਕੀ ਹਾਲਾਤ ਹੈ। ਪਸ਼ੂ, ਮਾਲ ਡੰਗਰ ਘਰੋਂ ਬੇਘਰ, ਉਜਾੜਾ ਔਰ ਫਸਲਾਂ ਦਾ ਨੁਕਸਾਨ ਜਿਹੜਾ ਆਪਾਂ ਕੈਲਕੂਲੇਟ ਕੀਤਾ ਉਹ ਬਹੁਤ ਬੇਤਹਾਸ਼ਾ ਜ਼ਿਆਦਾ ਵਾ। ਇਸ ਲਈ ਮੈਂ ਸਮਝਦਾ ਕਿ ਸਰਕਾਰਾਂ ਦਾ ਬਹੁਤ ਵੱਡਾ ਇਹਦੇ ਵਿੱਚ ਰੋਲ ਆ ਔਰ punjab ਸਰਕਾਰ ਅਨਫੋਰਚੂਨੇਟਲੀ ਇਸ ਗੱਲ ਵਾਸਤੇ ਬਿਲਕੁਲ ਤਿਆਰ ਨਹੀਂ ਸੀਗੀ। ਹਾਲਾਂਕਿ 2023 ਚ, ਅੱਜ ਤੋਂ 2 ਸਾਲ ਪਹਿਲਾਂ ਲਗਭਗ ਇਦਾਂ ਦੇ ਹਾਲਾਤ punjab ਦੇ ਵਿੱਚ ਸੀ। ਉਦੋਂ ਮੁਰਗੀ ਦਾ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਮੁਆਵਜ਼ਾ ਦੇਵਾਂਗੇ, ਲੇਕਿਨ ਨਾ ਮੁਰਗੀ ਲੱਭੀ ਨਾ ਬੱਕਰੀ ਲੱਭੀ। ਅਸੀਂ ਮੁਰਗੀ ਬੱਕਰੀ ਨਹੀਂ ਚਾਹੁੰਦੇ ਔਰ ਅਸੀਂ punjab ਦੇ ਲੋਕ ਇਹ ਚਾਹੁੰਦੇ ਨੇ ਕਿ ਸਾਡਾ ਇਹ ਤਾਂ ਹੁਣ ਹਰ ਸਾਲ ਦਾ ਸਮੱਸਿਆ ਬਣ ਗਈ ਆ, ਸਾਡੀ ਪੁਖਤਾ ਪਲੈਨਿੰਗ ਕਰਕੇ ਪ੍ਰੋਟੈਕਸ਼ਨ ਵਰਕਸ ਜਿਹੜੇ ਨੇ, ਜਿਹੜਾ ਦਰਿਆਵਾਂ ਦੇ ਵਿੱਚ ਡੀਸਿਲਟਿੰਗ, ਕਿਉਂਕਿ ਇੱਥੇ ਢਿਲਵਾਂ ਦੇ ਲਾਗੇ ਜਾ ਕੇ ਪੁਲ ਦੇ ਵਿੱਚ ਡੀਸਿਲਟਿੰਗ ਨਾ ਹੋਣ ਕਰਕੇ ਜਿਹੜਾ ਪਾਣੀ ਦਰਿਆ ਬਿਆਸ ਦਾ ਉਧਰ ਨੂੰ ਜਾਂਦਾ, ਉਹ ਪਿੱਛੇ ਬੈਕ ਆਉਂਦਾ ਆ, ਸਾਰਾ ਇਲਾਕਾ ਜਿਹੜਾ ਵਾ ਉਹਦੇ ਕਰਕੇ ਵੀ ਸ਼ਿਕਾਰ ਹੋ ਜਾਂਦਾ। ਕਿਸੇ ਨੇ ਡੀਸਿਲਟਿੰਗ ਔਰ ਇਰੀਗੇਸ਼ਨ ਡਿਪਾਰਟਮੈਂਟ, ਡਰੇਨੇਜ ਡਿਪਾਰਟਮੈਂਟ ਇਹੋ ਜਿਹਾ ਇੱਕ ਡਿਪਾਰਟਮੈਂਟ ਆ ਜਿਹੜਾ ਲੋਕਾਂ ਦੀ ਪਬਲਿਕ ਵਿਊ ਤੋਂ ਬਾਹਰ ਆ। ਆਪਾਂ ਨੂੰ ਕੋਈ ਸੜਕ ਟੁੱਟੀ ਦਿਸਦੀ ਆ punjab ਦੇ ਵਿੱਚ, ਆਪਾਂ ਰੌਲਾ ਪਾਉਂਦੇ ਕਿ ਸਾਡੀ ਸੜਕ ਜਿਹੜੀ ਉਹ ਤੁਰੰਤ ਰਿਪੇਅਰ ਕਰਾਈ ਜਾਵੇ, ਲੇਕਿਨ ਜਿਹੜਾ ਦਰਿਆਵਾਂ ਦੇ ਬੈੱਡਸ ਨੇ, ਦਰਿਆਵਾਂ ਦੇ ਅੰਦਰ ਜਾ ਕੇ ਕਿਸੇ ਨੇ ਨਹੀਂ ਦੇਖਿਆ ਕਿ ਦਰਿਆਵਾਂ ਦੇ ਵਿੱਚ ਰੇਤਾ ਜਿਹੜੀ ਜਮ੍ਹਾਂ ਹੋਈ ਆ ਪਿਛਲੇ ਕੁਝ ਸਾਲਾਂ ਦੇ ਪਾਣੀ ਦੇ ਵਹਾਅ ਦੇ ਨਾਲ, ਕੀ ਇਸ ਨੂੰ ਸਰਕਾਰਾਂ ਨੇ ਸਾਫ਼ ਕਰਾਇਆ? ਕਾਗਜ਼ਾਂ ਵਿੱਚ ਸਾਰੇ punjab ਦੇ ਵਿੱਚ ਇਰੀਗੇਸ਼ਨ ਤੇ ਡਰੇਨੇਜ ਡਿਪਾਰਟਮੈਂਟ ਨਦੀਆਂ ਤੇ ਕੈਨਾਲਸ ਤੇ ਵਹੀਆਂ ਨੂੰ ਸਫਾਈ ਕਰਦੀਆਂ ਨੇ, ਲੇਕਿਨ ਅਸਲ ਵਿੱਚ ਉੱਥੇ ਥੱਲੇ ਕੋਈ ਸਫਾਈ ਨਹੀਂ ਹੋਈ। ਇਹ ਵੀ ਇੱਕ ਕਰਪਸ਼ਨ ਦਾ ਨਮੂਨਾ, ਇਸ ਵੱਲ ਵੀ ਕਿਸੇ ਸਰਕਾਰ ਨੇ ਕੋਈ ਧਿਆਨ ਮਾਰ ਕੇ ਯਤਨ ਨਹੀਂ ਕੀਤਾ। ਔਰ ਮੈਂ ਇਹੀ ਕਹੂੰਗਾ ਸਾਰੇ punjab ਦੇ ਵਿੱਚ ਲੋਕਾਂ ਨੂੰ ਕਿ ਇਹ ਹੁਣ ਆਪਣੇ ਤੇ ਕੁਦਰਤੀ ਆਫਤ ਆ, ਆਫਤ ਮਤਲਬ ਕਿ ਇਹ ਇੱਕ ਆਪਣੇ ਤੇ ਆਫਤ ਆਣ ਪਈ ਆ, ਖੜ ਗਈ ਆ, ਇਹਦਾ ਸਾਹਮਣਾ ਵੀ ਜਿਹੜਾ ਆਪਾਂ ਸਾਰਿਆਂ ਨੇ ਰਲ ਮਿਲ ਕੇ ਕਰਨਾ ਵਾ। ਸੋ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਮੇਰੇ ਦੋ ਵੀਰਾਂ ਨੇ ਅੱਜ ਇਸ ਇਲਾਕੇ ਦੇ ਵਿੱਚ ਆਣ ਕੇ ਲੋਕਾਂ ਦੀ ਸੇਵਾ ਦਾ ਉਪਰਾਲਾ ਕੀਤਾ। ਮੈਂ ਦੁਨੀਆ ਭਰ ਦੇ ਵਿੱਚ ਬੈਠੇ NRIs ਨੂੰ ਵੀ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਪਿੰਡ, ਆਪਣੇ ਆਪਣੇ ਮੰਡ ਦੇ ਖੇਤਰ ਦੇ ਵਿੱਚ ਕਿਰਪਾ ਕਰਕੇ ਜ਼ਰੂਰ ਇਮਦਾਦ ਕਰੋ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਅਗਰ ਆਪਾਂ ਉਹਨਾਂ ਦਾ ਸਾਥ ਨਹੀਂ ਦਿਆਂਗੇ ਤੇ ਫਿਰ ਉਹਨਾਂ ਦੀ ਸਾਰ ਸਰਕਾਰਾਂ ਨਾ ਕੇਂਦਰ ਤੇ ਨਾ punjab ਇਹ ਤਾਂ ਲੈ ਨਹੀਂ ਸਕਦੀਆਂ, ਤੇ ਕਿ ਆਪਾਂ ਨੂੰ ਫਰਜ਼ ਬਣਦਾ ਕਿ ਆਪਾਂ ਮੂਹਰੇ ਆਣ ਕੇ ਇਹਨਾਂ ਦੀ ਮਦਦ ਕਰੀਏ। ਔਰ NRIs ਨੂੰ ਮੇਰੀ ਇੱਕ ਹੋਰ ਪੁਰਜ਼ੋਰ ਅਪੀਲ ਆ, ਬੜੇ ਹੱਥ ਜੋੜ ਕੇ ਨਿਮਰਤਾ ਨਾਲ, ਕਿ ਕਬੱਡੀ ਬਹੁਤ ਇੰਪੋਰਟੈਂਟ ਗੇਮ ਹੈ ਆਪਣੀ, ਨੋ ਡਾਊਟ, ਔਰ ਮੇਲੇ ਤੇ ਜਿਹੜੇ ਸਾਲਾਨਾ ਆਪਾਂ ਕਰਾਉਨੇ ਆ, ਵਿਦੇਸ਼ਾਂ 'ਚ ਬੈਠ ਕੇ ਵੀ ਪੰਜਾਬੀਆਂ ਦਾ ਮਾਣ ਤੇ ਸਤਿਕਾਰ ਵੱਧਦਾ ਉਹਦੇ ਨਾਲ, ਲੇਕਿਨ ਇੱਕ ਸਾਲ ਵਾਸਤੇ ਅਗਰ ਤੁਸੀਂ ਥੋੜਾ ਕਬੱਡੀ ਔਰ ਮੇਲਿਆਂ ਦੇ ਉੱਤੇ ਦੀ ਜਗ੍ਹਾ ਦੇ ਉੱਤੇ ਇਸ ਸਾਲ punjab ਦੇ ਵਿੱਚ ਕੁਝ ਲੱਖ ਏਕੜ ਤਬਾਹ ਜ਼ਮੀਨ ਹੋਈ ਆ, ਫਸਲ 6 ਲੱਖ ਏਕੜ ਦੇ ਕਰੀਬ ਤਬਾਹੀ ਹੋਈ ਆ, ਜੇ ਤੁਸੀਂ ਇਹਨਾਂ ਦੀ ਆਣ ਕੇ ਇੱਥੇ ਮਦਦ ਕਰੋਗੇ ਤਾਂ ਉਹ ਇੱਕ ਬਹੁਤ ਸਹੀ ਥਾਂ ਦੇ ਉੱਤੇ ਪੈਸਾ ਲੱਗੇਗਾ। ਸਾਡਾ ਜਿਹੜਾ ਜ਼ਿਮੀਂਦਾਰ ਤਬਕਾ, ਭਰਾ ਖੇਤ ਮਜ਼ਦੂਰ ਆ, ਉਹ ਕਰਜ਼ਈ ਹੋਣ ਤੋਂ ਬਚਣਗੇ ਔਰ ਉਹਨਾਂ ਦੀ ਆਰਥਿਕ ਹਾਲਾਤ ਜਿਹੜੇ ਨੇ ਉਹ ਬਿਹਤਰ ਹੋ ਜਾਣਗੇ। ਇਸ ਲਈ ਮੇਰੀ NRIs ਨੂੰ ਵੀ ਔਰ ਜਿਹਨਾਂ ਦਾ punjab ਦੇ ਵਿੱਚ ਸਰਦੇ ਪੁੱਜਦੇ ਲੋਕ ਨੇ, ਉਹ ਆਪਣੇ ਨੇੜੇ ਨੇੜੇ ਜ਼ਰੂਰ, ਜਿਵੇਂ ਕਿ ਸਾਡੇ ਭਰਾਵਾਂ ਨੇ ਇੱਕ ਬੀੜਾ ਚੱਕਿਆ ਜਾਂ ਹੋਰਨਾਂ ਨੇ ਵੀ, ਟਹਿਲ ਸਿੰਘ ਬਾਜਵਾ ਦਾ ਜ਼ਿਕਰ ਕੀਤਾ ਸੀਗਾ, ਉਹ ਆਏ ਨੇ ਮੇਰੇ ਖਿਆਲ, ਕਿੱਥੇ ਨੇ, ਬੁਲਾਇਓ ਉਹਨਾਂ ਨੂੰ ਵੀ, ਉਹਨਾਂ ਨੇ ਵੀ ਇਹ ਉਪਰਾਲਾ ਬੀੜਾ ਚੱਕਿਆ ਵਾ। ਉਹ ਇਦਾਂ ਆਪਾਂ ਸਾਰੇ ਰਲ ਮਿਲ ਕੇ ਇੱਕ ਦੂਜੇ ਦੀ ਮਦਦ, ਕੋਈ ਲੰਗਰ ਦੇ ਸਕਦਾ ਉਹ ਲੰਗਰ ਦਾ ਪ੍ਰਬੰਧ ਕਰੇ, ਕੋਈ ਪਸ਼ੂਆਂ ਦਾ ਚਾਰਾ ਦੇ ਸਕਦਾ ਉਹ ਪ੍ਰਬੰਧ ਕਰੇ, ਕੋਈ ਰਾਸ਼ਨ ਦੇ ਸਕਦਾ ਗਰੀਬਾਂ ਨੂੰ ਉਹ ਪ੍ਰਬੰਧ ਕਰ ਦੇਵੇ, ਕੋਈ ਹੋਰ ਕੋਈ ਹਬੀ ਨਬੀ ਕਈਆਂ ਦੇ ਮਾਲ ਡੰਗਰ ਪਸ਼ੂ ਮਰ ਗਏ ਹੋਣਗੇ ਉਹਨਾਂ ਦੀ ਕੋਈ ਮਦਦ ਕੀਤੀ ਜਾ ਸਕੇ। ਕਈਆਂ ਦਾ ਕੋਈ, ਜਿਵੇਂ ਮੈਂ ਦੱਸਿਆ ਕਿ ਮਕਸੂਦਪੁਰ ਦੀ ਸਾਡੀ ਇੱਕ ਸਤਿਕਾਰਯੋਗ ਭੈਣ ਆ, ਉਹਨੇ ਕੱਲ ਦਰਿਆ 'ਚ ਛਾਲ ਮਾਰ ਕੇ ਆਪਣੀ ਜਾਨ ਗਵਾ ਲਈ, ਕੁਛ ਇਹਨਾਂ ਦੀ ਮਦਦ ਕੀਤੀ ਜਾਏ। ਹੌਸਲਾ ਅਫਜ਼ਾਈ ਕਰਕੇ ਇੱਕ ਦੂਜੇ ਦੀ ਮਦਦ ਕਰਕੇ ਆਪਾਂ ਨੂੰ ਕਰਨਾ ਚਾਹੀਦਾ ਵਾ। ਮੈਂ ਇੱਕ ਵਾਰ ਫਿਰ ਕਹੂੰਗਾ bhagwant mann ਨੂੰ ਕਿ ਤੈਨੂੰ ਬਹੁਤ ਉਮੀਦ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ, ਬਹੁਤ ਆਸ ਦੇ ਨਾਲ ਤੁਹਾਡੀ ਸਰਕਾਰ ਬਣਾਈ ਸੀ, ਲੇਕਿਨ ਤੁਸੀਂ ਪਿਛਲੇ 3 ਸਾਲਾਂ ਤੋਂ ਚਾਹੇ ਉਹ ਕੋਈ ਵੀ ਖਰਾਬਾ, ਚਾਹੇ ਉਹ ਵੱਧ ਬਾਰਿਸ਼ ਦਾ ਖਰਾਬਾ ਵਾ, ਚਾਹੇ ਉਹ ਕਪਾਹ ਦੀ ਫਸਲ ਦਾ ਖਰਾਬਾ, ਚਾਹੇ ਉਹ ਕਿੰਨੂਆਂ ਦੇ ਬਾਗ ਦਾ ਖਰਾਬਾ ਅਬੋਹਰ ਵਿੱਚ, ਉਹਨਾਂ ਨੂੰ ਬਣਦੀ ਕੰਪਨਸੇਸ਼ਨ ਅੱਜ ਤਾਈਂ ਕਿਸੇ ਨੇ ਦਿੱਤੀ ਨਹੀਂ ਗੀ। ਮੈਂ ਇੱਥੇ ਵੈਰੀਫਾਈ ਕਰਦਾ ਰਹਿਣਾ ਵਾਂ, ਲਗਭਗ 6800 ਰੁਪਈਆ ਕਿੱਲੇ ਦਾ ਮੁਆਵਜ਼ਾ ਜਿਹੜਾ ਪਿਛਲੀਆਂ ਖਰਾਬਿਆਂ ਦਾ ਦਿੱਤਾ ਗਿਆ, ਉਹ ਵੀ ਸਿਲੈਕਟਿਵਲੀ ਦਿੱਤਾ ਗਿਆ, ਪੱਖਪਾਤ ਨਾਲ ਦਿੱਤਾ ਗਿਆ। ਕੁਝ ਰੈਵਨਿਊ ਡਿਪਾਰਟਮੈਂਟ ਦੇ ਅਫਸਰਾਂ ਨੇ, ਪਟਵਾਰੀਆਂ ਨੇ, ਤਹਿਸੀਲਦਾਰਾਂ ਨੇ ਵੀ ਉਹਦੇ ਚੋਂ ਕੁਛ ਨਾ ਕੁਛ ਮਾੜਾ ਮੋਟਾ ਭਾਲਦੇ ਰਹਿੰਦੇ ਨੇ। ਜਿਨ੍ਹਾਂ ਜਿਨ੍ਹਾਂ ਨਾਲ ਉਹਨਾਂ ਨਾਲ ਸੈਟਿੰਗ ਹੋ ਜਾਂਦੀ ਉਹ ਪੈਸੇ ਲੈ ਜਾਂਦੇ ਨੇ। ਲੇਕਿਨ ਇਹ 6800 ਵੀ ਕਿਸੇ ਨੂੰ ਪੈਨ punjab, ਜਿਵੇਂ ਆ ਸਾਰਾ ਨੁਕਸਾਨ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਜਿਹੜਾ, ਇਹ ਨੁਕਸਾਨ ਹੀ ਨੁਕਸਾਨ ਹੈ। ਇਹਦੇ 'ਚ ਕੋਈ 2, 4, 10, 20, 50 ਕਿਸਾਨਾਂ ਦੀ ਫਸਲ ਨਹੀਂ, ਜਦੋਂ ਖਰਾਬ ਹੋਣੀ ਆ ਤਾਂ ਉਹ ਸਾਰਿਆਂ ਦੀ ਫਸਲ ਖਰਾਬ ਹੋ ਗਈ, ਲੇਕਿਨ ਇਹਦਾ ਵੀ ਕੋਈ ਕਿਸੇ ਨੇ ਮੁਆਵਜ਼ਾ ਪੁਖਤਾ ਨਹੀਂ ਦਿੱਤਾ। ਔਰ ਅੱਜ ਯੁੱਗ ਜਿਹੜਾ ਵਾ ਉਹ ਸੈਟੇਲਾਈਟ ਮੈਪਿੰਗ ਦਾ ਵਾ, ਸਪੈਸ਼ਲ ਗਿਰਦਾਵਰੀ ਦੀ ਤਾਂ ਲੋੜ ਹੀ ਨਹੀਂ ਗੀ। ਸਾਰੇ ਉੱਤੋਂ ਸੈਟੇਲਾਈਟ ਰਾਹੀਂ ਤੁਹਾਨੂੰ ਪਤਾ ਲੱਗ ਰਿਹਾ ਕਿ punjab ਦੇ ਵਿੱਚ ਕਿੱਥੇ-ਕਿੱਥੇ ਹੜ੍ਹ ਆ ਚੁੱਕਾ ਵਾ। ਉਹਨਾਂ ਦੀ ਸੈਟੇਲਾਈਟ ਮੈਪਿੰਗ ਕਰਕੇ ਤੇ ਜਿੰਨਾ ਵੀ ਤੁਸੀਂ ਮਦਦ ਕਰ ਸਕਦੇ ਹੋ ਉਹ ਕਰੋ। ਅੱਜ ਕੇਜਰੀਵਾਲ ਤੇ ਸਿਸੋਡੀਆ ਸਾਹਿਬ ਰੋਜ਼ ਉਦਘਾਟਨ ਕਰਨ ਪਹੁੰਚ ਜਾਂਦੇ ਨੇ, ਸਾਡੇ ਜਹਾਜ਼ਾਂ ਤੇ ਹੈਲੀਕਾਪਟਰਾਂ ਤੇ ਚੜ੍ਹਦੇ ਨੇ। ਅੱਜ ਜਦੋਂ punjab ਨੂੰ ਲੋੜ ਆ ਉਹ ਵੀ ਸਾਰੇ ਦਿੱਲੀ ਭੱਜ ਗਏ ਨੇ। ਇਸ ਕਰਕੇ ਮੇਰੀ ਅਪੀਲ ਆ ਸਾਰੀ ਸਰਕਾਰ ਨੂੰ ਕਿ ਆਹ ਜਿਹੜੇ ਬਦਲਾਖੋਰੀ ਦੇ ਮੁਕੱਦਮੇ ਕਰਦੇ ਫਿਰਦੇ ਆਪਣੇ ਵਿਰੋਧੀਆਂ ਦੇ ਉੱਤੇ, ਇਹ ਬੰਦ ਕਰ ਦਿਓ। ਜਿਹੜੇ ਤੁਸੀਂ ਹੋਰ ਉਦਘਾਟਨ ਤੇ ਆਹ ਲੈਂਡ ਪੂਲਿੰਗ ਦੀ ਪਾਲਿਸੀ ਬਣਾ ਰਹੇ ਆ, ਸ਼ਰਾਰਤੀ ਸਕੀਮਾਂ, ਇਹ ਸਾਰੀਆਂ ਬੰਦ ਕਰ ਦਿਓ। ਅੱਜ punjab ਨੂੰ, punjab ਦੇ ਲੋਕਾਂ ਨੂੰ ਸਰਕਾਰੀ ਅਮਦਾਦ ਦੀ, ਢਾਰਸ ਦੀ ਔਰ ਬਹੁਤ ਸਪੋਰਟ ਦੀ ਲੋੜ ਆ, ਕਿਉਂਕਿ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਜਿਸ ਕਿਸਾਨ ਦਾ ਇੱਕ ਕਿੱਲਾ ਝੋਨਾ ਮਰ ਗਿਆ ਉਹਦਾ ਸਮਝ ਲਓ 70-80 ਹਜ਼ਾਰ ਰੁਪਏ ਦੀ ਫਸਲ ਗਈ, ਔਰ ਜੇ ਕਿਸੇ ਦਾ ਕੋਈ ਕਮਾਦ ਲੱਗਾ ਤਾਂ ਉਹਦਾ ਲੱਖ ਰੁਪਇਆ ਗਿਆ, ਉਹਦਾ ਭਵਿੱਖ ਗਿਆ। ਬਹੁਤ ਲੋਕੀ ਆਪਾਂ ਕੁਰਲਾਉਂਦੇ ਰੋਂਦੇ ਦੇਖੇ ਨੇ ਸੋਸ਼ਲ ਮੀਡੀਆ ਦੇ ਉੱਤੇ, ਜਿਹੜੇ ਕਹਿੰਦੇ ਨੇ, ਧਾਹਾਂ ਮਾਰਦੇ ਨੇ ਕਿ ਸਾਡੇ ਜੀਣ ਦਾ ਕੋਈ ਹਸ਼ਰ ਨਹੀਂਗਾ ਕਿਉਂਕਿ ਸਾਡੇ ਪੱਲੇ ਕੁਝ ਨਹੀਂ ਰਿਹਾ। ਇਸ ਲਈ ਅੱਜ ਦੇ ਯੁੱਗ ਵਿੱਚ ਜੇ ਆਪਾਂ ਇਸ ਤਰ੍ਹਾਂ ਨਾਲ ਸਰਕਾਰ ਚਲਾਵਾਂਗੇ ਤੇ ਲੋਕਾਂ ਤੱਕ ਮਦਦ ਨਹੀਂ ਪਹੁੰਚਾਵਾਂਗੇ ਤਾਂ ਮੈਂ ਸਮਝਦਾ ਕਿ ਬਹੁਤ ਦੁੱਖ ਦੀ ਗੱਲ ਆ। ਮੇਰੇ ਨਾਲ ਜੋਗਾ ਸਿੰਘ ਜੀ ਸਾਡੇ ਜਿਹੜੇ ਕਿਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਸਾਡੇ ਜ਼ਿਲ੍ਹੇ ਦੇ, ਔਰ ਬੜੇ ਇੱਕ ਤੋਂ ਇੱਕ ਧੜੱਲੇਦਾਰ ਸਾਡੇ ਆਗੂ ਖੜੇ ਨੇ ਇੱਥੇ ਇਸ ਇਕੱਠ ਵਿੱਚ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਵੀ ਆਪਣੀ ਗੱਲ ਸਰਕਾਰ ਦੇ ਕੰਨਾਂ ਤੱਕ ਜ਼ਰੂਰ ਪਹੁੰਚਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਭਾਜੀ ਨੇ ਦੱਸਿਆ, ਤੁਸੀਂ ਦੇਖਿਆ ਇਹ ਮੁਸ਼ਕਲ ਆਉਣ ਤੇ ਵੀ ਇਸ ਮੇਰੇ ਵੀਰ ਨੇ ਜਦੋਂ ਆਪਣੀ ਆਹ ਧੁੱਸੀ ਪੱਕੀ ਕਰਾਈ ਆ। ਜੇਕਰ ਇਹ ਪੱਕੀ ਨਾ ਹੋਈ ਹੁੰਦੀ, ਜਿੱਦਾਂ ਤੁਸੀਂ ਦੇਖਿਆ ਮਿਆਣੀ ਤੋਂ ਵੀ ਤੇੜ ਫੜ ਗਈ ਆਪਣੇ ਅੱਗੇ ਵੀ, ਇਹਦੇ ਨਾਲ ਬੜਾ ਆਪਾਂ ਨੂੰ ਫਰਕ ਪਿਆ ਇਸ ਇਲਾਕੇ ਨੂੰ ਜਿਹੜਾ ਧੁੱਸੀ ਟੁੱਟਣ ਦਾ, ਕਿਉਂ ਉਹਦੇ ਨਾਲ ਪਕਾਈ ਹੋ ਗਈ ਆਪਣੀ। ਇਹ ਉਹ ਬੜੀ ਤਗੜੀ ਇਹਨਾਂ ਦੀ ਦੇਣ ਆ ਜਿਹੜੀ ਇਹਨਾਂ ਨੇ ਇਹੋ ਜਿਹੀਆਂ ਮੱਲਾਂ ਮਾਰ ਕੇ ਦੂਰੋਂ ਦੂਰੋਂ ਜਾ ਕੇ ਇਹਨਾਂ ਨੇ ਆਂਢੀਆਂ ਗੁਆਂਢੀਆਂ ਕੋ ਕਰਕੇ ਜੋ ਇਹਨਾਂ ਨੇ ਰੋਡ ਵੇਖੇ ਤੁਸੀਂ ਆਪਣੇ ਇਲਾਕੇ 'ਚ, ਸੜਕਾਂ ਤੇ ਇਹਨਾਂ ਨੇ ਛੋਟੇ ਛੋਟੇ ਜੋ ਜਾਲ ਇਹਨਾਂ ਨੇ ਸਾਰੇ ਵਿਛਾਏ, ਪਰ ਇਹਨਾਂ ਦੀ ਦੇਣ ਹੈ ਖਹਿਰਾ ਸਾਹਿਬ ਦੀ। ਇਹ ਕੋਈ ਛੋਟੇ ਮੋਟੇ ਆਪਾਂ ਕਈ ਵਾਰੀ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਾਰਾਜ਼ ਹੋ ਜਾਂਦੇ ਹਾਂ, ਪੰਚਾਇਤਾਂ ਦੀਆਂ ਇਲੈਕਸ਼ਨਾਂ ਤੋਂ, ਪਿੰਡਾਂ ਦੀਆਂ ਤੋਂ। ਇਹਨੇ ਉਹ ਕੰਮ ਕੀਤੇ ਜਿਹੜੇ ਵੱਡੇ ਕੰਮ ਕਰਨ ਵਾਲੇ ਆ। ਤੁਸੀਂ ਦੇਖਿਆ ਆਪਣੇ ਇਲਾਕੇ 'ਚ, ਹੁਣ ਤੁਸੀਂ ਦੇਖਿਆ ਹੀ ਏ, ਉਹ ਸਰਕਾਰ ਨੇ ਕੋਈ ਰੋਡ ਬਣਿਆ? ਸੁਭਾਨਪੁਰ ਨੂੰ ਵੇਖ ਲਓ ਕਿੰਨਾ ਰੋਡ ਆਪਣਾ ਖਰਾਬ, ਉਹ ਨਹੀਂ ਬਣਿਆ। ਹੁਣ ਵੀ ਜਿਸ ਤਰ੍ਹਾਂ ਮੁਸ਼ਕਲ ਆਈ ਆਪਣੇ ਤੇ, ਕੋਈ ਹੁਣ bhagwant mann ਕਿੱਥੇ ਗਿਆ ਬਈ? ਉਦੋਂ ਆਪਾਂ ਲੋਕਾਂ ਨੇ ਭੁਲੇਖੇ ਦੇ ਨਾਲ ਆਮ ਪਾਰਟੀ, ਆਮ ਪਾਰਟੀ ਕਰਕੇ ਵੋਟਾਂ ਤੇ ਜ਼ਰੂਰ ਉਹਨੂੰ ਭਰਾਓ ਪਾ ਦਿੱਤੀਆਂ, ਕੁਛ ਆਪਾਂ ਹੋਰ ਪਾਸੇ ਪਾ ਦਿੱਤੀਆਂ ਵੋਟਾਂ, ਉਦੋਂ ਆਪਾਂ ਸੋਚਿਆ ਨਹੀਂ। ਪਰ ਹੁਣ ਕਿੱਥੇ ਗਿਆ ਆਮ ਬੰਦਾ? ਆਮ ਦਾ ਪਤਾ ਫੇਰ ਲੱਗਣਾ ਸੀ ਜੇਕਰ ਅੱਜ ਜਿਸ ਤਰ੍ਹਾਂ ਭਾਜੀ ਖੜੇ ਆ, ਇਹਨਾਂ ਨੇ ਪਹਿਲਾਂ ਵੀ ਤਲਵੰਡੀ ਜਿੱਦਾਂ ਚਾਰਾ ਦਿੱਤਾ ਹੈ, ਹੁਣ ਇਹਨਾਂ ਨੇ ਮਿਆਣੀ ਤੋਂ ਲੈ ਕੇ ਧੱਕੜਾਂ ਤੱਕ, ਉਧਰੋਂ ਰਾਪੁਰ ਤੱਕ ਤੋੜ ਹੀ ਪੂਰਾ ਟੋਟਲ ਡਏ ਨੇ। ਹਰ ਬੰਦੇ ਨੂੰ, ਵਰਕਰ ਨੂੰ, ਹਰ ਇੱਕ ਨੂੰ ਪੁੱਛ ਰਹੇ ਨੇ ਆਪਣੇ ਆਪਣੇ ਨੂੰ ਭਈ ਤੁਹਾਨੂੰ ਕਿਸ ਕਿਸ ਚੀਜ਼ ਦੀ ਲੋੜ ਆ, ਆਪਾਂ ਉੱਥੇ ਤੱਕ ਤੁਹਾਡੀ ਚੀਜ਼ ਪਹੁੰਚਾਵਾਂਗੇ। ਵੇਖੋ ਮੇਰੇ ਵੀਰ ਭਾਜੀ, ਇਹਨਾਂ ਨੇ ਵੀ ਬੜੀ ਸੇਵਾ ਕੀਤੀ ਏ, ਇੱਧਰ ਵੀ ਮਾਨ ਸਿੰਘ ਨੇ ਵੀ, ਕੁਲਦੀਪ ਸਿੰਘ ਨੇ ਵੀ, ਬਹੁਤ ਤਗੜੀ ਇਹਨਾਂ ਦੀ ਸੇਵਾ ਏ। ਮੈਂ ਇੱਥੇ ਬੇਨਤੀ ਕਰਦਾ ਸਾਰਿਆਂ ਨੂੰ, ਗਾਂਹ ਅੱਗੇ ਵੀ ਵੀਰਾਂ ਨੂੰ, NRI ਵੀਰਾਂ ਨੂੰ, ਭਈ ਆਪਾਂ ਨੂੰ ਹੁਣ ਜ਼ਰੂਰਤ ਪਤਾ ਕਾਹਦੀ ਜ਼ਰੂਰ, ਜਿਸ ਤਰ੍ਹਾਂ ਆਪਣੀ ਫਸਲ ਵੇਖੀ ਤੁਸੀਂ ਮਗਰ ਮਰ ਚੁੱਕੀ ਏ, ਆਪਾਂ ਗਾਂਹ ਦਾ ਸੋਚੀਏ ਸਾਰੇ ਰਲ ਕੇ ਉਹਨਾਂ ਲੋਕਾਂ ਨੂੰ ਕੁਛ ਨਾ ਕੁਛ 10-10, 20-20 ਹਜ਼ਾਰ ਮੁਆਵਜ਼ਾ ਦਈਏ ਜਿਨ੍ਹਾਂ ਦਾ ਝੋਨਾ ਮਰਿਆ, ਪਰ ਦਈਏ ਉਹਨਾਂ ਨੂੰ ਭਰਾਓ ਜਿਨ੍ਹਾਂ ਨੂੰ ਲੋੜਵੰਦ ਏ। ਮੈਂ ਹੁਣ ਵੀ ਉਹਨਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗਾ ਲੋਕਾਂ ਨੂੰ, ਭਈ ਜਿਨ੍ਹਾਂ ਨੂੰ ਲੋੜਵੰਦ ਚੀਜ਼ ਭਈ ਉਹਨਾਂ ਨੂੰ ਲਿਆ ਕਰੋ, ਦੂਜਾ ਮੇਰਾ ਵੀਰ ਨਾ ਲਿਆ ਕਰੋ। ਇਹ ਜਿਹੜੀ ਹੜ੍ਹ ਪੀੜਤ ਦੀ ਚੀਜ਼ ਆ, ਉਹਨੂੰ ਜ਼ਰੂਰ ਪਹਿਲਾਂ ਪਹੁੰਚਾਓ। ਇੱਥੇ ਮੈਂ ਫਤਿਹ ਬੁਲਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਇੱਕ ਗੱਲ ਇੰਪੋਰਟੈਂਟ ਮੈਂ ਭੁੱਲ ਚੱਲਿਆ ਸੀਗਾ। ਜਿੱਥੇ ਅਸੀਂ ਖੜੇ ਆ ਨਾ, ਇਹ ਧੁੱਸੀ ਬੰਨ੍ਹ ਆ ਸਾਡਾ ਬਿਆਸ ਦਰਿਆ ਦਾ। ਇਹਦੀ ਹਲਕਾ ਭੁਲੱਥ ਦਰਿਆ ਦੇ ਨਾਲ ਨਾਲ ਲੱਗਦਾ। ਲਗਭਗ ਤੁਸੀਂ ਸਮਝ ਲਓ ਕਿ ਸਾਡਾ ਅਖੀਰਲਾ ਪਿੰਡ ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦਾ ਹੈਗਾ, ਟਾਹਲੀ ਤੋਂ ਲੈ ਕੇ ਢਿੱਲਵਾਂ ਦੇ ਪੁਲ ਤੱਕ ਇਹ ਆਲਮੋਸਟ ਅਪਰੋਕਸੀਮੇਟਲੀ 30 ਕਿਲੋਮੀਟਰ ਦਾ ਡਿਸਟੈਂਸ ਆ। ਇਹ 30 ਕਿਲੋਮੀਟਰ ਦੀ ਅਸੀਂ ਸੜਕ ਪਿਛਲੀ ਗਵਰਨਮੈਂਟ ਵੇਲੇ ਇੱਕੋ ਝਟਕੇ ਦੇ ਵਿੱਚ ਮੈਂ ਕੋਸ਼ਿਸ਼ ਕਰਕੇ ਤੇ ਉਸੋਂ ਇਹ ਸੜਕ ਬਣਵਾਤੀ ਸੀਗੀ। ਸੜਕ ਕਾਫੀ ਮਜ਼ਬੂਤ ਬਣੀ ਆ, ਵੱਡੇ ਮਤਲਬ ਕਾਫੀ ਠੋਸ ਬੰਦ ਦਾ ਹੁਣ ਵੀ ਦੁਬਾਰਾ ਕ੍ਰੈਕਸ ਆਏ ਨੇ ਮਿਆਣੀ ਭੱਗੂਪੁਰੀਆਂ, ਉਹ ਵੀ ਮੈਂ ਇਮੀਡੀਏਟਲੀ ਡੀਸੀ ਕਪੂਰਥਲਾ ਔਰ ਚੀਫ ਸੈਕਟਰੀ ਤੱਕ ਉਹ ਸਾਰੀ ਇਨਫੋਰਮੇਸ਼ਨ ਪਾਸ ਔਨ ਕੀਤੀ। ਉੱਥੇ ਉਹ ਥੋੜਾ ਬਹੁਤਾ ਉਹਨਾਂ ਨੇ ਪ੍ਰਬੰਧ ਕੀਤਾ। ਸਿਮਿਲਰਲੀ ਢਿਲਵਾਂ ਦੇ ਲਾਗੇ, ਸ਼ਾਇਦ ਬੁਤਾਲਾ ਤੇ ਮਨਸੂਰਵਾਲ ਦੇ ਲਾਗੇ ਵੀ ਥੋੜੀ ਸੜਕ ਜਿਹੜੀ ਕਰੈਕ ਕੀਤੀ ਆ। ਮੈਂ ਉਹ ਅਪੀਲ ਕਰੂੰਗਾ ਪੀਡਬਲਯੂਡੀ ਨੂੰ ਤੇ ਸਾਰੀ ਗਵਰਨਮੈਂਟ ਨੂੰ ਕਿ ਇਹ ਸੜਕ ਨੂੰ ਤੁਰੰਤ ਛੇਤੀ ਤੋਂ ਛੇਤੀ ਜਲਦੀ ਜ਼ਿਆਦਾ ਮਜ਼ਬੂਤ ਕੀਤਾ ਜਾਵੇ, ਤਾਂ ਜੋ ਸਾਡੀ ਧੁੱਸੀ ਆ ਜਿਹੜੀ ਉਹ ਨਾ ਟੁੱਟ ਜੇ, ਕਿਉਂਕਿ 88 ਵਿੱਚ ਇਹ ਜਦੋਂ ਧੁੱਸੀ ਟੁੱਟੀ ਸੀ ਤਾਂ ਸਾਡੇ ਇਲਾਕੇ ਦੀ ਬਹੁਤ ਬੁਰੀ ਤਰ੍ਹਾਂ ਤਬਾਹੀ ਹੋਈ ਸੀਗੀ। ਉਮੀਦ ਕਰਾਂਗੇ ਕੁਛ ਨਾ ਕੁਛ ਸਰਕਾਰ, ਜਿਵੇਂ ਜੋਗਾ ਸਿੰਘ ਨੇ ਕਿਹਾ ਕਿ ਪਲੈਨਿੰਗ ਕਰਕੇ, ਉਹ ਕਿ ਅੰਗਰੇਜ਼ੀ 'ਚ ਇੱਕ ਛੋਟਾ ਜਿਹਾ ਕੋਟ ਹੈ, "Precaution is better than cure." ਮਤਲਬ ਇਲਾਜ ਕਰਾਉਣ ਨਾਲੋਂ ਜੇ ਪਹਿਲਾਂ ਆਪਾਂ ਇਹਤਿਆਤ ਰੱਖੀਏ ਤੇ ਬਹੁਤ ਕੁਝ ਕੀਤਾ ਜਾ ਸਕਦਾ। ਜੇ ਇਹ ਸਰਕਾਰ bhagwant ਵਾਲੀ ਅੱਜ ਤੋਂ 3-4 ਮਹੀਨੇ ਪਹਿਲਾਂ ਫਲੱਡ ਪ੍ਰੋਟੈਕਸ਼ਨ ਵਰਕਸ ਦੀ ਇੱਕ ਪੂਰਾ ਫੁੱਲ ਫਲੈਜਡ ਵਾਰ ਫੁਟਿੰਗ ਤੇ ਮੀਟਿੰਗ ਕੀਤੀ ਹੁੰਦੀ ਤੇ ਆਹ ਸਾਰੇ ਜਿਹੜੇ ਵੀਕ ਪੁਆਇੰਟਸ ਆ, ਜਿੱਥੋਂ ਧੁੱਸੀ ਟੁੱਟ ਸਕਦੀ ਆ, ਦਰਿਆਵਾਂ ਦੇ ਬੰਨ੍ਹ ਟੁੱਟ ਸਕਦੇ ਆ, ਤੇ ਸ਼ਾਇਦ ਅੱਜ punjab ਮਲ ਸਿੰਘ ਜੀ ਨੂੰ, ਉਹ ਸਾਡੇ ਕਿਸਾਨ, ਕਿਰਤੀ ਕਿਸਾਨ ਮਜ਼ਦੂਰ ਜਿਹੜੀ ਯੂਨੀਅਨ ਆ ਭਾਰਤੀ ਕਿਸਾਨ ਯੂਨੀਅਨ, ਉਹਦੇ ਪ੍ਰਧਾਨ ਨੇ ਸਾਡੇ ਨਿਸ਼ਾਨ ਸਿੰਘ ਜੀ ਇਬਰਾਹਿਮਵਾਲ ਤੋਂ, ਉਹ ਵੀ ਖੜੇ ਨੇ। ਸੁਖਦੇਵ ਸਿੰਘ ਜੀ ਬਿੱਟੂ ਬਲਾਕ ਸੰਮਤੀ ਦੇ ਮੈਂਬਰ ਨੇ ਸਾਡੇ ਲਾਗੇ, ਉਹ ਵੀ ਖੜੇ ਨੇ ਔਰ ਟਹਿਲ ਸਿੰਘ ਹੋਣੀ ਜਿਹੜੇ ਹੁਣ ਸਮਾਨ ਸਾਰਾ ਲੈ ਕੇ ਉਹ ਵੀ ਆਏ ਨੇ। ਮੈਂ ਨਿਰਮਲ ਸਿੰਘ ਨੂੰ ਕਹੂੰਗਾ ਕਿ ਤੁਸੀਂ ਵੀ ਅਪੀਲ ਕਰੋ ਸਾਰਿਆਂ ਨੂੰ। ਸ਼ਿੰਦਰ ਸਿੰਘ ਸਰਪੰਚ ਵੀ ਸਾਡੇ ਮੰਡ ਵਾਲੇ ਖੜੇ ਨੇ।
ਹਾਂਜੀ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਭ ਤੋਂ ਤਹਿ ਦਿਲੋਂ ਧੰਨਵਾਦ ਆ ਸੁਖਪਾਲ ਸਿੰਘ ਖਹਿਰਾ ਜੀ ਦਾ, ਵਿਧਾਇਕ ਸਾਡੇ ਹਲਕੇ ਦੇ, ਜਿਹੜਾ ਇਸ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਦੇ ਨਾਲ ਖੜੇ ਆ ਔਰ ਪਹਿਲਾਂ ਵੀ ਉਹਨਾਂ ਨੇ ਆਪਣੇ ਸਾਥੀਆਂ ਕੋਲੋਂ ਬਹੁਤ ਮਦਦ ਭੇਜੀ ਆ ਤੇ ਅੱਜ ਖੁਦ ਆਪ ਨਾਲ ਆਏ ਆ। ਸਾਰਿਆਂ ਵੱਲੋਂ, ਸਾਡੀਆਂ ਜਥੇਬੰਦੀਆਂ ਵੱਲੋਂ ਔਰ ਪਿੰਡ ਦੇ ਇਲਾਕਾ ਨਿਵਾਸੀਆਂ ਵੱਲੋਂ ਔਰ ਜਿਹੜੇ ਹੜ੍ਹ ਪੀੜਤ ਲੋਕ ਆ ਉਹਨਾਂ ਵੱਲੋਂ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਨਾਲ ਇਹ ਵੀ ਅਪੀਲ ਕਰਦੇ ਆ ਕਿ ਜਿਹੜੇ ਸਾਡੇ NRI ਵੀਰ ਆ, ਜਿੱਦਾਂ ਹੁਣ ਬਿੱਕਾ ਸਾਡਾ ਭਿੰਦਾ ਵੀਰ ਆ USA, ਉਹਨਾਂ ਨੇ ਆ ਜੋ ਵੀ ਚੋਕਰ ਦਾ, ਫੀਡ ਦਾ ਜਿਹੜਾ ਇੰਤਜ਼ਾਮ ਕਰਕੇ ਟਹਿਲ ਸਿੰਘ ਬ੍ਰਦਰ ਸਾਰਿਆਂ ਨੇ ਲੈ ਕੇ ਆਏ ਆ। ਹੋਰ ਵੀ ਜਿੱਦਾਂ ਸਾਡੇ ਸੱਜਣ ਆ ਉਹ ਵੀ ਲੈ ਕੇ ਆਏ ਤੇ ਜਿਹੜੇ ਬਾਹਰ ਬੈਠੇ ਸਾਡੇ ਸੱਜਣ ਹੋਰ ਵੀ ਆ, ਸਾਡੇ ਪੁੱਤ ਆ, ਸਾਡੇ ਬੱਚੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਵੱਧ ਚੜ੍ਹ ਕੇ ਜਿਹੜਾ ਅੱਜ ਦੁੱਖ ਦੀ ਘੜੀ ਦੇ ਵਿੱਚ punjab ਦੇ ਨਾਲ ਖੜਨ ਦਾ ਟਾਈਮ ਆ ਵੀਰੋ। ਤੇ ਮੈਂ ਸਮਝਦਾ ਕਿ ਜਿੱਥੇ ਸੁਖਪਾਲ ਸਿੰਘ ਖਹਿਰਾ ਜੀ ਵਿਧਾਇਕ ਨੇ, ਉੱਥੇ ਸਾਡੇ ਨਿੱਜੀ, ਜਿੱਦਾਂ ਆਪਾਂ ਕਹਿ ਦਿੰਦੇ ਕਿ ਨਿੱਜੀ ਤੌਰ ਤੇ ਵੀ ਸਾਡੇ ਪਰਿਵਾਰਕ ਮੈਂਬਰ ਵੀ ਨੇ। ਤੇ ਅੱਜ ਪਰਿਵਾਰਕ ਮੈਂਬਰਾਂ ਦੀ ਥਾਂ ਕਹਿਣੀ ਚਾਹੁੰਦੇ ਆ ਕਿ ਭਾਈ ਜਿਹੜਾ ਆਣ ਕੇ ਸਾਡਾ ਅੱਜ ਬਾਂਹ ਫੜੂਗਾ, ਜਿਹੜਾ ਸਾਡੇ ਨਾਲ ਖੜੂਗਾ, ਅਸੀਂ ਉਹਦੇ ਨਾਲ ਖੜਾਂਗੇ। ਜਿਹੜਾ ਆਪਣੇ ਘਰਾਂ 'ਚ ਜਾ ਕੇ ਬੈਠੂਗਾ, ਸਾਡੀ ਬਾਂਹ ਨਹੀਂ ਫੜੂਗਾ, ਉਹਦਾ ਅਸੀਂ ਨਾਲ ਕਦੀ ਵੀ ਨਹੀਂ ਖੜਾਂਗੇ। ਪਰ ਸਾਨੂੰ ਮਾਣ ਆ ਸਾਡੇ ਸੁਖਪਾਲ ਸਿੰਘ ਖਹਿਰੇ ਤੇ, ਕਿਉਂਕਿ ਸਾਡੇ ਪਹਿਲਾਂ ਵੀ ਸਾਡੇ ਬਜ਼ੁਰਗਾਂ ਤੋਂ ਲੈ ਕੇ ਤੇ ਅਸੀਂ ਹੁਣ ਸਾਡੀ ਤੀਜੀ ਪੀੜ੍ਹੀ ਆ ਜਿਹੜੀ ਅਸੀਂ ਇਹਨਾਂ ਦੇ ਨਾਲ ਚੱਲ ਰਹੇ ਆ ਔਰ ਗਾਂਹ ਵੀ ਚੱਲਣਾ ਆ। ਤੇ ਜੇ ਸਾਡੇ ਨਾਲ ਇਸੇ ਤਰ੍ਹਾਂ ਹੀ ਖੜਨਗੇ ਹੜ੍ਹ ਪੀੜਤ, ਅੱਜ ਵੇਖੋ ਕੀ ਹਾਲਾਤ ਸਾਡੇ ਬਣੇ ਨੇ, ਰੋਣ ਨਿਕਲਦਾ ਆ ਵੀਰੋ। ਜਦੋਂ ਅਸੀਂ ਗੱਲ ਕਰਦੇ ਆ ਨਾ, ਦਿਲ ਦੇ ਵਿੱਚੋਂ ਇੱਕ ਵਾਰੀ ਚੀਸ ਨਿਕਲਦੀ ਆ ਜਦੋਂ ਸੁਣੀ ਦਾ ਨਾ ਕਿਸੇ ਦਾ। ਮੇਰੇ ਵੀਰ ਆ ਖੜੇ ਆ ਸਾਹਮਣੇ, ਦਲਜੀਤ ਸਿੰਘ ਹੁਣੀ, 105 ਕਿੱਲੇ ਮੂੰਹ ਨਾਲ ਕਹਿ ਲਈਦਾ ਉਹਦਾ ਝੋਨਾ, ਇਹ ਗੁਰਜੀਤ ਸਿੰਘ। ਹਾਂਜੀ, ਇਹਨਾਂ ਦਾ 105 ਕਿੱਲੇ ਝੋਨਾ, ਕੱਲੇ ਦਾ, ਕੱਲੇ ਦਾ ਝੋਨਾ ਜਿਹੜਾ ਇੱਥੇ ਤਬਾਹ ਹੋਇਆ, ਜਿਹੜਾ ਇੱਥੇ ਤਬਾਹ ਹੋਇਆ। ਜਦੋਂ ਇਹ ਇਦਾਂ ਦੀਆਂ ਗੱਲਾਂ ਸੁਣੀਦੀਆਂ ਵੀਰੋ, ਫਿਰ ਰੋਣ ਨਿਕਲਦਾ ਆ, ਦਿਲ ਦੇ ਵਿੱਚੋਂ ਚੀਸ ਨਿਕਲਦੀ ਆ। ਪਰ ਇਹ ਕਸੂਰ ਕਿੰਨਾ ਦਾ? ਸਰਕਾਰਾਂ ਦਾ। ਇਹ ਸਰਕਾਰਾਂ ਦੀ ਦੇਣ ਆ, ਸਾਨੂੰ ਪਹਾੜੀਆਂ ਦੀ ਦੇਣ ਨਹੀਂ ਗੀ। ਇਹ ਸਾਡੀ ਆਪਣੀ ਸਰਕਾਰ ਦੀ, ਜਿਹੜਾ ਸਾਨੂੰ ਕਹਿੰਦਾ ਸੀ ਨਾ ਵੋਟਾਂ ਪਾਓ, ਮੈਂ ਪੰਜਾਬ ਦਾ ਪੁੱਤ ਆਂ, ਕਿਸਾਨ ਦਾ ਪੁੱਤ ਆਂ। ਅੱਜ ਪਤਾ ਨਹੀਂ ਉਹ ਕਿਹਦਾ ਪੁੱਤ ਬਣ ਕੇ ਤੇ ਤਾਮਿਲਨਾਡੂ ਜਾ ਕੇ ਘੁੰਮਣ ਡਿਆ ਤੇ ਆ ਪਰਸੋਂ ਕੱਲ ਦਾ ਆਣ ਕੇ ਹੈਲੀਕਾਪਟਰ ਦੇਤਾ। ਤੇ ਹੈਲੀਕਾਪਟਰ ਦੇ ਨਾਲ ਜਿੱਦਾਂ ਸੁਖਪਾਲ ਸਿੰਘ ਖਹਿਰਾ ਜੀ ਨੇ ਕਿਹਾ ਵੀ ਸਾਡੇ ਢਿੱਡ ਨਹੀਂ ਭਰਨੇ, ਢਿੱਡ ਸਾਡੇ ਭਰਨੇ ਆ ਜੇ ਸਾਨੂੰ ਰਾਸ਼ਨ ਆਊਗਾ, ਸਾਡੇ ਪਸ਼ੂਆਂ ਨੂੰ ਚਾਰਾ ਆਊਗਾ, ਫਿਰ ਸਾਡੇ ਜਿਹੜੇ ਢਿੱਡ ਭਰਨੇ ਆ। ਦੂਸਰੀ ਗੱਲ ਮੈਂ ਕਹਿਣੀ ਚਾਹੁੰਦਾ ਆ ਕਿ ਜਿਹੜੀਆਂ ਸਾਡੀਆਂ ਫਸਲਾਂ, ਸਾਡੇ ਪੁੱਤਾਂ ਵਰਗੀਆਂ ਪਾਲੀਆਂ ਫਸਲਾਂ ਸਾਡੇ ਅੱਖਾਂ ਦੇ ਸਾਹਮਣੇ ਜਿੱਦਾਂ ਬੰਦਾ ਤਿਲ ਤਿਲ ਕਰਕੇ ਮਰਦਾ ਆ ਨਾ, ਇਹ ਤਿਲ ਤਿਲ ਕਰਕੇ ਸਾਡੇ ਸਾਹਮਣੇ ਖਤਮ ਹੋਣ ਡਈ ਆ। ਇਹ ਸਾਨੂੰ ਪਤਾ ਆ ਜਾਂ ਉਸ ਪਰਮਾਤਮਾ ਨੂੰ ਪਤਾ ਆ, ਜਿਨ੍ਹਾਂ ਲੋਕਾਂ ਦੇ ਅੰਦਰ ਜ਼ਿਮੀਂਦਾਰ ਆ ਉਹਨਾਂ ਨੂੰ ਪਤਾ ਆ, ਜਾਂ ਅੱਜ ਕਿਸ ਹਾਲਾਤ ਦੇ ਨਾਲ ਅਸੀਂ ਜੀ ਰਹੇ ਆ ਔਰ ਕਿਸ ਹਾਲਾਤ ਦੇ ਨਾਲ ਅਸੀਂ ਇਹਨਾਂ ਦੇ ਨਾਲ ਖੜੇ ਆ। ਕਿਉਂਕਿ ਵੇਖੋ, ਜੇ ਅਸੀਂ ਜ਼ਿਮੀਂਦਾਰਾ ਕਰਦੇ ਆ ਤੇ ਤਾਂ ਹੀ ਸਰਕਾਰਾਂ ਚੱਲਦੀਆਂ ਆ। ਜੇ ਜ਼ਿਮੀਂਦਾਰਾ ਛੱਡ ਗਏ ਤੇ ਸਰਕਾਰਾਂ ਅੱਜ ਵੀ ਗਈਆਂ ਤੇ ਕੱਲ ਵੀ ਗਈਆਂ। ਫੇਰ ਦਿਲੋਂ ਧੰਨਵਾਦ ਕਰਦੇ ਆ ਸੁਖਪਾਲ ਸਿੰਘ ਖਹਿਰਾ ਜੀ ਦਾ ਔਰ ਸਾਰੀ ਟੀਮ ਵੱਲੋਂ, ਆਪਣੀ ਵੱਲੋਂ, ਜਿੰਨੇ ਅਸੀਂ ਵਰਕ ਕਰ ਰਹੇ ਆ, ਕਿਉਂਕਿ ਅਸੀਂ ਜਥੇਬੰਦੀ 'ਚ ਵੀ ਆ ਔਰ ਜਿਹੜੀਆਂ ਟੀਮਾਂ ਸਾਡੀਆਂ ਇੱਥੇ ਵਰਕ ਕਰਨ ਡੀਆਂ, ਜਿਹਨੂੰ ਵੀ ਅਸੀਂ ਫੋਨ ਕਰਦੇ ਆ ਉਹ ਸਾਡੇ ਨਾਲ ਆਣ ਕੇ ਸਹਾਇਤਾ ਕਰਦਾ ਆ। ਵੀਰੋ, ਬਹੁਤ ਬਹੁਤ ਧੰਨਵਾਦ ਪੂਰੀ ਟੀਮ ਦਾ, ਸੁਖਪਾਲ ਸਿੰਘ ਖਹਿਰਾ ਜੀ ਦਾ।
ਇੱਕ ਵਾਰ ਫਿਰ ਅਖੀਰ 'ਚ ਮੈਂ ਆਪਣੇ ਭਰਾਵਾਂ ਦਾ ਜਿਨ੍ਹਾਂ ਨੇ ਕਿ ਦੇਖੋ, ਇਹਦੇ 'ਚ ਮੇਰਾ ਨਹੀਂ ਕੋਈ ਯੋਗਦਾਨ ਹੈਗਾ, ਮੈਨੂੰ ਤਾਂ ਸਿਰਫ ਇਹਨਾਂ ਨੇ ਇੱਕ ਕੇਂਦਰ ਬਿੰਦੂ ਬਣਾ ਕੇ, ਇੱਕ ਮੋਟੀਵੇਟ ਕਰਕੇ ਤੇ ਮੈਨੂੰ ਇੱਥੇ ਨਾਲ ਇਹਨਾਂ ਨੂੰ ਮੈਂ ਮੋਟੀਵੇਟ ਕੀਤਾ ਤੇ ਮੈਂ ਇਹਨਾਂ ਦੇ ਨਾਲ ਆਇਆ। ਸਮਾਨ ਇਹਨਾਂ ਮੇਰੇ ਦੋ ਇਲਾਕਾ ਨਿਵਾਸੀ ਦੇ ਜਿਨ੍ਹਾਂ ਦੇ ਬੱਚੇ ਵਿਦੇਸ਼ਾਂ 'ਚ ਨੇ, ਉਹਨਾਂ ਨੇ ਮਦਦ ਕੀਤੀ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਇਲਾਕਾ ਨਿਵਾਸੀਆਂ ਦਾ ਵੀ ਬਹੁਤ ਮਸ਼ਕੂਰ ਹਾਂ, ਸ਼ੁਕਰਗੁਜ਼ਾਰ ਹਾਂ ਔਰ ਮੈਂ ਇਹੀ ਕਹਿ ਸਕਦਾ ਕਿ ਅਸੀਂ ਤੁਹਾਡੇ ਹਮੇਸ਼ਾ ਦੁੱਖ ਸੁੱਖ ਦੇ ਵਿੱਚ ਨਾਲ ਹਾਂ। ਇਹ ਗੱਲ ਅਲੱਗ ਆ ਕਿ ਸਾਨੂੰ ਗਵਰਨਮੈਂਟ ਪਿੱਠ ਦਿਖਾ ਜਾਂਦੀ ਆ। ਜੇ ਗਵਰਨਮੈਂਟ ਸਾਡੀ ਨਾਲ ਸਾਡੇ ਖੜੇ ਤੇ ਮੈਂ ਸਮਝਦਾ ਕਿ ਇੰਨਾ ਵੱਡਾ ਭਾਰੀ ਨੁਕਸਾਨ ਤੋਂ ਬਚਾਇਆ ਜਾ ਸਕਦਾ ਸੀਗਾ। ਇਹ ਉਹਨਾਂ ਦੀ ਗਲਤੀ ਆ। ਉਹ 23 ਚ ਵੀ ਗਲਤੀ ਹੋਈ ਆ ਤੇ 25 ਵਿੱਚ ਵੀ ਗਲਤੀ ਆ। ਔਰ ਹੜ੍ਹ ਦਾ ਨੁਕਸਾਨ ਝੱਲਣ ਲਈ ਜਿਵੇਂ ਆ ਮੇਰੇ ਭਰਾ ਗੁਰਜੀਤ ਸਿੰਘ ਦੀ 105 ਕਿੱਲੇ ਖਰਾਬ ਹੋ ਗਏ ਇਕੱਲੇ ਇੱਕ ਵਿਅਕਤੀ ਦੇ, ਜਿਨ੍ਹਾਂ ਨੇ ਠੇਕੇ ਤੇ ਲਈ ਹੋਊਗੀ ਜ਼ਮੀਨ। ਹੜ੍ਹ ਦਾ ਨੁਕਸਾਨ ਝੱਲਣ ਲਈ ਕੋਈ ਨਾ ਹਰਿਆਣਾ ਮੂਹਰੇ ਆ ਰਿਹਾ ਵਾ ਤੇ ਨਾ ਸਾਡੇ ਕੋਈ ਰਾਜਸਥਾਨ ਮੂਹਰੇ ਆ ਰਿਹਾ ਤੇ ਨਾ ਕੋਈ ਦਿੱਲੀ ਮੂਹਰੇ ਆ ਰਿਹਾ ਵਾ। ਪਾਣੀ ਮੰਗਣ ਨੂੰ ਇਹ ਸਾਰੀਆਂ ਸਰਕਾਰਾਂ, ਸਾਰੇ ਸੂਬੇ, ਜਿਹੜਾ ਸਾਡਾ ਅਧਿਕਾਰ ਆ, ਉਹ ਪਾਣੀ ਮੰਗਣ ਵੇਲੇ ਇਹ ਸਾਰੇ ਲਾਈਨਾਂ ਬੰਨ੍ਹ ਕੇ, ਕਤਾਰਾਂ ਕਰਕੇ ਖੜੀਆਂ ਹੋ ਜਾਂਦੀਆਂ ਨੇ। ਇਹ ਵੀ ਇੱਕ ਪੰਜਾਬ ਦੇ ਵਾਸਤੇ ਸਬਕ ਆ ਕਿ ਪੰਜਾਬ ਦੇ ਲੋਕ ਇੱਕ ਮੁੱਠ ਹੋਣ, ਆਪਣੀ ਮਦਦ ਸਾਨੂੰ ਆਪ ਕਰਨੀ ਪਵੇਗੀ।
ਔਰ ਆਪਣੇ ਲੋਕਾਂ ਦਾ ਆਪ ਸਾਨੂੰ ਜਿਹੜਾ ਹੈ ਸਾਥ ਦੇਣਾ ਪਵੇਗਾ। ਸਾਰੀ ਦੁਨੀਆ 'ਚ ਬੈਠੇ NRIs ਨੂੰ ਖਾਸ ਤੌਰ ਤੇ ਮੈਂ ਕਹੂੰਗਾ ਕਿ ਆਪਣੇ ਆਪਣੇ ਪਿੰਡ ਵਿੱਚ, ਆਪਣੇ ਆਪਣੇ ਮੰਡ ਖੇਤਰ ਵਿੱਚ, ਪੰਜਾਬ 'ਚ ਤੁਸੀਂ ਜੁਟ ਜਾਓ ਔਰ ਜਿੰਨੀ ਜਿਹਦੀ ਮਦਦ ਕਰ ਸਕਦੇ, ਜੇ ਤੇ ਕਿਸੇ ਦਾ ਕੋਈ ਮਾਲੀ ਮਦਦ ਕਰ ਸਕਦੇ ਹੋ ਉਹ ਕਰ ਦਿਓ, ਕੋਈ ਸਮਾਨ ਨਾਲ ਮਦਦ ਕਰ ਸਕਦੇ ਹੋ ਉਹ ਕਰ ਦਿਓ। ਇਸ ਨਜ਼ਰੀਏ ਨਾਲ ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ। ਬਹੁਤ ਸਾਰੇ ਲੋਕਾਂ ਦਾ, ਚੰਗੇ ਬੰਦਿਆਂ ਦਾ, ਸੱਜਣਾਂ ਦਾ ਮੈਂ ਨਾਮ ਨਹੀਂ ਲੈ ਸਕਿਆ, ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਇੱਕ ਵਾਰ ਫਿਰ ਸਾਰੀਆਂ ਪੰਚਾਇਤਾਂ ਦਾ, ਸਾਰੇ ਜਿੰਨੇ ਸਤਿਕਾਰਯੋਗ ਨੰਬਰਦਾਰ, ਸਿਰਕੱਢ, ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਸਾਡੇ ਆਗੂ ਆਏ ਨੇ ਉਹਨਾਂ ਦਾ ਔਰ ਨੌਜਵਾਨ ਸਾਥੀਆਂ ਦਾ, ਤੇ ਇੱਥੇ ਪਿੱਛੇ ਮੁਸਲਮਾਨ ਭਰਾ ਨੇ ਬਹੁਤ ਗਰੀਬ, ਉਹਨਾਂ ਦਾ ਸਬਜ਼ੀ ਦਾ ਕੰਮ ਕਰਦੇ, ਉਹਨਾਂ ਦਾ ਵੀ ਨੁਕਸਾਨ ਹੋਇਆ। ਗੁੱਜਰਾਂ ਦਾ ਬੜਾ ਨੁਕਸਾਨ ਹੋਇਆ। ਮੰਡ ਜਿਹੜਾ ਸਾਡਾ ਹੈਗਾ ਪਿੰਡ ਮੰਡਕੁੱਲਾ, ਉਹਦੇ ਉੱਥੇ ਬੈਠੇ ਨੇ ਮੰਡ ਇਲਾਕੇ ਦੇ ਵਿੱਚ। ਸੋ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਮਦਦ ਕਰਾਂਗੇ। ਕੱਲ ਨੂੰ ਮੈਂ ਹੋਰ ਬਹੁਤ ਸਾਰੇ ਰੈਂਪ ਦੇ ਉੱਤੇ ਸਾਰਾ ਟੂਰ ਕਰਕੇ ਜਿੱਥੇ ਜਿੱਥੇ ਅਸੀਂ ਮਦਦ ਕਰ ਸਕਦੇ ਉਹ ਜ਼ਰੂਰ ਡੈਫੀਨਿਟਲੀ ਕਰਾਂਗੇ। ਇੱਕ ਵਾਰੀ ਤੁਹਾਡਾ ਸਾਰਿਆਂ ਦਾ ਵੀ ਮੇਰੇ ਨਾਲ ਜੁੜਨ ਵਾਸਤੇ ਬਹੁਤ ਬਹੁਤ ਧੰਨਵਾਦ। ਪਿਆਰ ਨਾਲ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।